ਵੀਡੀਓ ਕਰ ਲੈ। ਸ਼ਾਬਾਸ਼ ਵੀ, ਇਧਰੋਂ ਆਜੂ ਕੋਈ ਦਸ ਗੱਟੇ ਹੈ।
ਦਸ ਗੱਟੇ ਆ ਘੱਟੋ ਘੱਟ ਵੀ।
ਨਹੀਂ ਆਉਣੀ।
ਦਸ ਗੱਟੇ ਆ ਜਨਾਬ, ਪਾਣੀ ਪੈ ਕੇ ਵਜਨ ਜ਼ਿਆਦਾ ਬਣ ਜਾਂਦਾ।
ਇਹਨੂੰ ਵਿਖਾ ਦੇ, ਐ ਕਰ, ਇੱਥੇ ਜਾ, ਇਹਨੂੰ ਫੋਟੋ ਨੇੜੋਂ ਖਿੱਚ ਦੇ।
ਦਸ ਤੇ ਤਿੰਨ ਤੇਰਾਂ ਜੀ, ਤੇਰਾਂ ਆ ਗਈਆਂ ਜੀ। ਡਿਪਟੀ ਸਾਹਿਬ, ਬਤਰਾ ਸਾਹਿਬ, ਐਸਐਚਓ ਸਰਦਾਰ ਗੁਰਿੰਦਰ ਸਿੰਘ, ਮਨਜੀਤ ਸਿੰਘ, ਤਿੰਨ ਤਰਪਾਲ।
ਫਿਰ ਰੱਸਾ ਮੋਟਾ ਪਾਓ ਨਾਲ ਖੋਇਆ।
ਅ, ਸਾਡੇ ਹੈੱਡ ਆਫਿਸ ਤੇ ਹਾਇਰ ਅਫਸਰਸ ਦੀਆਂ ਡਾਇਰੈਕਸ਼ਨਸ ਤੇ ਐਸਐਸਪੀ ਫਿਰੋਜ਼ਪੁਰ ਜੀ ਨਾਲ ਤਾਲਮੇਲ ਕਰਕੇ ਕੱਲ ਅਸੀਂ ਪਿੰਡ ਅਲੀਕੇ ਦੇ ਨਜ਼ਦੀਕ, ਜਿੱਥੇ ਫਿਰੋਜ਼ਪੁਰ ਦੇ ਨਜ਼ਦੀਕ ਜਿੱਥੇ ਰਿਵਰ ਕ੍ਰਾਸ ਕਰਦਾ ਹੈ, ਉੱਥੇ ਅਸੀਂ ਹੁਣ ਐ- ਐ- ਜਿਹੜੀਆਂ ਐਨਫੋਰਸਮੈਂਟ ਐਕਟੀਵਿਟੀਜ਼ ਨੂੰ ਐਨਹਾਂਸ ਕੀਤਾ ਹੈ। ਉੱਥੇ ਸ਼ਰਾਬ ਦੀ ਇਲਿਸਿਟ ਡਿਸਟੀਲੇਸ਼ਨ ਕਾਫੀ ਜ਼ਿਆਦਾ ਹੋ ਰਹੀ ਹੈ ਤੇ ਕੱਲ ਅਸੀਂ ਦੋਨੋਂ ਡਿਸਟ੍ਰਿਕਟ ਪੁਲਿਸ ਤੇ ਐਕਸਾਈਜ਼ ਪੁਲਿਸ ਨੇ ਮਿਲ ਕੇ ਇੱਕ ਜੁਆਇੰਟ ਸਰਚ ਆਪਰੇਸ਼ਨ ਕੀਤਾ, ਜਿਹਦੇ 'ਚ ਕੱਲ ਬਹੁਤ ਭਾਰੀ ਮਾਤਰਾ 'ਚ ਸਾਨੂੰ ਸ਼ਰਾਬ ਜਿਹੜੀ ਲਾਹਣ ਹੈ ਉਹ ਬਰਾਮਦ ਹੋਈ ਹੈ। ਉਹਦੇ 'ਚ ਛੱਬੀ ਤਰਪਾਲਾਂ ਸਾਨੂੰ ਬਰਾਮਦ ਹੋਈਆਂ, ਚਾਰ ਡਰਮ ਹੈ, ਹੋਰ ਜਿਹੜਾ ਇਕਵਿਪਮੈਂਟ ਯੂਜ਼ ਹੁੰਦਾ ਹੈ ਜਿਹੜਾ ਸ਼ਰਾਬ ਦੀ ਡਿਸਟੀਲੇਸ਼ਨ ਲਈ ਉਹ ਹੋਇਆ ਤੇ ਤਕਰੀਬਨ ਬੱਤੀ ਹਜ਼ਾਰ ਲੀਟਰ ਸਾਨੂੰ ਲਾਹਣ ਜਿਹੜੀ ਹੈ ਕੱਲ ਬਰਾਮਦ ਹੋਈ ਹੈ। ਉਹਦੇ 'ਚ ਇੱਕ ਪਰਸਨ ਵੀ ਅਸੀਂ ਅਰੈਸਟ ਕੀਤਾ ਕੱਲ ਤੇ ਪੰਜ ਲੋਕਾਂ ਦੇ ਖਿਲਾਫ ਅਸੀਂ ਕੱਲ F I R police station Sadar ਦੇ ਵਿੱਚ ਦਰਜ ਕੀਤੀ ਗਈ ਹੈ।
ਸਰ, ਮਾਮਲਾ ਦਰਜ ਹੋ ਚੁੱਕਾ ਹੈ?
ਮਾਮਲਾ ਕੱਲ ਦਰਜ ਹੋ ਚੁੱਕਾ ਹੈ ਜੀ, ਪੁਲਿਸ ਸਟੇਸ਼ਨ ਸਦਰ ਦੇ ਵਿੱਚ ਐਫ ਆਈ ਆਰ ਜਿਹੜੀ ਹੈ ਦਰਜ ਹੋ ਗਈ।
ਇਹ ਟੋਟਲ ਕਿੰਨੇ ਲੀਟਰ ਦਾਰੂ ਫੜੀ ਸਾਰੀ?
ਇਹ ਲਾਹਣ ਸੀ, ਕੱਚੀ ਲਾਹਣ ਜਿਹੜੀ ਤਰਪਾਲਾਂ ਦੇ ਵਿੱਚ ਪਾ ਕੇ ਦਰਿਆ ਦੇ ਪਾਣੀ ਦੇ ਵਿੱਚ ਉਹਨੂੰ ਅ, ਰੱਸੀਆਂ ਨਾਲ ਬੰਨ੍ਹ ਕੇ ਲੁਕੋ ਦਿੰਦੇ ਆ। ਉਹ ਤਕਰੀਬਨ ਤੀਹ ਤੋਂ ਬੱਤੀ ਹਜ਼ਾਰ ਲੀਟਰ ਸਾਡੀ ਜਿਹੜੀ ਹੈ ਲਾਹਣ ਸੀ। ਉਹਨੂੰ ਅਸੀਂ ਬਾਹਰ ਕੱਢ ਕੇ ਤੇ ਕੱਚੀ ਥਾਂ ਤੇ ਉਹਨੂੰ ਜਿਹੜਾ ਉਹ ਨਸ਼ਟ ਕਰਤਾ, ਕਿਉਂਕਿ ਦਰਿਆ ਤੋਂ ਕ੍ਰਾਸ ਕਰਕੇ ਸੀ। ਸਾਨੂੰ ਸਾਰਾ ਜਿਹੜਾ ਮੈਨ ਪਾਵਰ ਹੈ ਉਹ ਬੇੜੀ ਕ੍ਰਾਸ ਕਰਕੇ ਸਾਨੂੰ ਉੱਧਰ ਲਿਜਾਣੀ ਪਈ ਤੇ ਉਹ ਪੋਸੀਬਲ ਨਹੀਂ ਸੀ ਉਹਨੂੰ ਇੱਧਰ ਲਿਆ ਪਾਉਣਾ। ਤੇ ਐ- ਇੰਨੀ ਹੈਵੀ ਕੁਆਂਟੀਟੀ ਹੈ, ਵੈਸੇ ਵੀ ਕੱਢਣ ਲੱਗਿਆਂ ਜਿਹੜੀ ਆ ਤਰਪਾਲਾਂ ਤੋਂ ਪ੍ਰੋਪਰ ਸਪਿਲ ਹੋ ਜਾਂਦੀ ਹੈ, ਤਾਂ ਅਸੀਂ ਉਹਨੂੰ ਕੱਚੀ ਜਗ੍ਹਾ ਤੇ ਲਿਆ ਕੇ ਸੁਪਰਵਿਜ਼ਨ ਮੌਕੇ ਤੇ ਅਸੀਂ ਉਹਨੂੰ ਨਸ਼ਟ ਕਰਤਾ।
ਮੌਕੇ ਤੇ
ਅ, ਸਾਡੇ ਹੈੱਡ ਆਫਿਸ ਤੇ ਹਾਇਰ ਅਫਸਰਸ ਦੀਆਂ ਡਾਇਰੈਕਸ਼ਨਸ ਤੇ ਐਸਐਸਪੀ ਫਿਰੋਜ਼ਪੁਰ ਜੀ ਨਾਲ ਤਾਲਮੇਲ ਕਰਕੇ ਕੱਲ ਅਸੀਂ ਪਿੰਡ ਅਲੀਕੇ ਦੇ ਨਜ਼ਦੀਕ, ਜਿੱਥੇ ਫਿਰੋਜ਼ਪੁਰ ਦੇ ਨਜ਼ਦੀਕ ਜਿੱਥੇ ਰਿਵਰ ਕ੍ਰਾਸ ਕਰਦਾ ਹੈ, ਉੱਥੇ ਅਸੀਂ ਹੁਣ ਐ- ਐ- ਜਿਹੜੀਆਂ ਐਨਫੋਰਸਮੈਂਟ ਐਕਟੀਵਿਟੀਜ਼ ਨੂੰ ਐਨਹਾਂਸ ਕੀਤਾ ਹੈ। ਉੱਥੇ ਸ਼ਰਾਬ ਦੀ ਇਲਿਸਿਟ ਡਿਸਟੀਲੇਸ਼ਨ ਕਾਫੀ ਜ਼ਿਆਦਾ ਹੋ ਰਹੀ ਹੈ ਤੇ ਕੱਲ ਅਸੀਂ ਦੋਨੋਂ ਡਿਸਟ੍ਰਿਕਟ ਪੁਲਿਸ ਤੇ ਐਕਸਾਈਜ਼ ਪੁਲਿਸ ਨੇ ਮਿਲ ਕੇ ਇੱਕ ਜੁਆਇੰਟ ਸਰਚ ਆਪਰੇਸ਼ਨ ਕੀਤਾ, ਜਿਹਦੇ 'ਚ ਕੱਲ ਬਹੁਤ ਭਾਰੀ ਮਾਤਰਾ 'ਚ ਸਾਨੂੰ ਸ਼ਰਾਬ ਜਿਹੜੀ ਲਾਹਣ ਹੈ ਉਹ ਬਰਾਮਦ ਹੋਈ ਹੈ। ਉਹਦੇ 'ਚ ਛੱਬੀ ਤਰਪਾਲਾਂ ਸਾਨੂੰ ਬਰਾਮਦ ਹੋਈਆਂ, ਚਾਰ ਡਰਮ ਹੈ, ਹੋਰ ਜਿਹੜਾ ਇਕਵਿਪਮੈਂਟ ਯੂਜ਼ ਹੁੰਦਾ ਹੈ ਜਿਹੜਾ ਸ਼ਰਾਬ ਦੀ ਡਿਸਟੀਲੇਸ਼ਨ ਲਈ ਉਹ ਹੋਇਆ, ਤੇ ਤਕਰੀਬਨ ਬੱਤੀ ਹਜ਼ਾਰ ਲੀਟਰ ਸਾਨੂੰ ਲਾਹਣ ਜਿਹੜੀ ਹੈ ਕੱਲ ਬਰਾਮਦ ਹੋਈ ਹੈ। ਉਹਦੇ 'ਚ ਇੱਕ ਪਰਸਨ ਵੀ ਅਸੀਂ ਅਰੈਸਟ ਕੀਤਾ ਕੱਲ ਤੇ ਪੰਜ ਲੋਕਾਂ ਦੇ ਖਿਲਾਫ ਅਸੀਂ ਕੱਲ F I R police station Sadar ਦੇ ਵਿੱਚ ਦਰਜ ਕੀਤੀ ਗਈ ਹੈ।
ਸਰ, ਮਾਮਲਾ ਦਰਜ ਹੋ ਚੁੱਕਾ ਹੈ?
ਮਾਮਲਾ ਕੱਲ ਦਰਜ ਹੋ ਚੁੱਕਾ ਹੈ ਜੀ, ਪੁਲਿਸ ਸਟੇਸ਼ਨ ਸਦਰ ਦੇ ਵਿੱਚ ਐਫ ਆਈ ਆਰ ਜਿਹੜੀ ਹੈ ਦਰਜ ਹੋ ਗਈ।
ਇਹ ਟੋਟਲ ਕਿੰਨੇ ਲੀਟਰ ਦਾਰੂ ਫੜੀ ਸਾਰੀ?
ਇਹ ਲਾਹਣ ਸੀ, ਕੱਚੀ ਲਾਹਣ ਜਿਹੜੀ ਤਰਪਾਲਾਂ ਦੇ ਵਿੱਚ ਪਾ ਕੇ ਦਰਿਆ ਦੇ ਪਾਣੀ ਦੇ ਵਿੱਚ ਉਹਨੂੰ ਰੱਸੀਆਂ ਨਾਲ ਬੰਨ੍ਹ ਕੇ ਲੁਕੋ ਦਿੰਦੇ ਆ। ਉਹ ਤਕਰੀਬਨ ਤੀਹ ਤੋਂ ਬੱਤੀ ਹਜ਼ਾਰ ਲੀਟਰ ਸਾਡੀ ਜਿਹੜੀ ਹੈ ਲਾਹਣ ਸੀ, ਉਹਨੂੰ ਅਸੀਂ ਬਾਹਰ ਕੱਢ ਕੇ ਤੇ ਕੱਚੀ ਥਾਂ ਤੇ ਉਹਨੂੰ ਜਿਹੜਾ ਉਹ ਨਸ਼ਟ ਕਰਤਾ, ਕਿਉਂਕਿ ਦਰਿਆ ਤੋਂ ਕ੍ਰਾਸ ਕਰਕੇ ਸੀ। ਸਾਨੂੰ ਸਾਰਾ ਜਿਹੜਾ ਮੈਨ ਪਾਵਰ ਹੈ ਉਹ ਬੇੜੀ ਕ੍ਰਾਸ ਕਰਕੇ ਸਾਨੂੰ ਉੱਧਰ ਲਿਜਾਣੀ ਪਈ ਤੇ ਉਹ ਪੋਸੀਬਲ ਨਹੀਂ ਸੀ ਉਹਨੂੰ ਇੱਧਰ ਲਿਆ ਪਾਉਣਾ। ਤੇ ਇੰਨੀ ਹੈਵੀ ਕੁਆਂਟੀਟੀ ਹੈ, ਵੈਸੇ ਵੀ ਕੱਢਣ ਲੱਗਿਆਂ ਜਿਹੜੀ ਆ ਤਰਪਾਲਾਂ ਤੋਂ ਪ੍ਰੋਪਰ ਸਪਿਲ ਹੋ ਜਾਂਦੀ ਹੈ, ਤਾਂ ਅਸੀਂ ਉਹਨੂੰ ਕੱਚੀ ਜਗ੍ਹਾ ਤੇ ਲਿਆ ਕੇ ਸੁਪਰਵਿਜ਼ਨ ਮੌਕੇ ਤੇ ਅਸੀਂ ਉਹਨੂੰ ਨਸ਼ਟ ਕਰਤਾ।
ਮੌਕੇ ਤੇ।